ਜ਼ਰੂਰੀ ਸੂਚਨਾ, ਸਾਰੇ ਵੀਰਾਂ ਨੂੰ ਬੇਨਤੀ ਕੀਤੀ ਜਾਂਦੀ ਆ ਵੀ ਵੱਡੇ ਸਮਾਜ ਸੇਵੀਆਂ ਵੱਲੋਂ ਤਾਜਪੁਰ ਰੋਡ ਤੇ ਫੋਕਲ ਪੁਆਇੰਟ, ਜਿੱਥੋਂ ਗੰਦਾ ਪਾਣੀ ਬੁੱਢੇ ਨਾਲੇ ਵਿੱਚ ਡਿੱਗ ਰਿਹਾ ਵਾ, ਉਸ ਨੂੰ ਬੰਨ੍ਹ ਲਾਇਆ ਜਾਵੇਗਾ ਵੱਡੇ ਸਮਾਜ ਸੇਵੀਆਂ ਵੱਲੋਂ। ਪੱਕੀ ਤਰੀਕ ਰੱਖਤੀ ਹੈ ਦੋਸਤੋ, 3 ਦਸੰਬਰ, 3 ਦਸੰਬਰ। ਸਾਰੇ ਵੀਰਾਂ ਨੂੰ ਬੇਨਤੀ ਆ ਵੀ ਉੱਥੇ ਹੁੰਮ ਹੁਮਾ ਕੇ ਪਹੁੰਚੋ, ਕਿਉਂਕਿ ਸਰਕਾਰਾਂ ਆਈਆਂ, ਸਰਕਾਰਾਂ ਗਈਆਂ, ਕਿਸੇ ਨੇ ਆਪਣੇ ਬੱਚਿਆਂ ਵਾਸਤੇ ਵਾਤਾਵਰਨ ਨੂੰ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਤੁਸੀਂ ਦੇਖੋ, ਸਰਕਾਰੀ ਹਸਪਤਾਲ, ਪ੍ਰਾਈਵੇਟ ਹਸਪਤਾਲ ਬਿਮਾਰੀਆਂ ਨਾਲ ਭਰੇ ਪਏ ਨੇ ਕੇਰਾਂ। ਆਹ ਗੰਦਾ ਪਾਣੀ ਸਤਲੁਜ ਦੇ ਵਿੱਚ ਵੀ ਡਿੱਗਦਾ ਵਾ। ਬਠਿੰਡੇ ਦੀਆਂ ਰਿਪੋਰਟਾਂ ਨੇ ਕੈਂਸਰ ਹਸਪਤਾਲ ਦੀਆਂ, 6 ਸਾਲਾਂ ਦੇ ਬੱਚਿਆਂ ਨੂੰ ਕੈਂਸਰ ਦੀਆਂ ਬਿਮਾਰੀਆਂ ਹੋਣ ਲੱਗ ਗਈਆਂ। ਬਾਕੀ ਪੁਲਿਸ ਮੁਲਾਜ਼ਮਾਂ ਨੂੰ ਵੀ ਬੇਨਤੀ ਕੀਤੀ ਜਾਂਦੀ ਆ ਵੀ 3 ਦਸੰਬਰ ਨੂੰ ਚੰਗੇ ਕੰਮ ਦੇ ਵਿੱਚ ਰੋੜਾ ਨਾ ਬਣਿਓ, ਕਿਉਂਕਿ ਸਾਫ਼ ਪਾਣੀ ਤੁਹਾਡੇ ਬੱਚਿਆਂ ਨੇ ਵੀ ਪੀਣਾ ਵਾ। ਸਾਡੇ ਤੇ ਪਰਚੇ ਕੱਟਣ ਦੀ ਬਜਾਏ, ਸਾਨੂੰ ਫੜ ਕੇ ਜੇਲ੍ਹਾਂ ਤੋਂ ਵੀ ਵਿੱਚ ਦੱਬਣ ਦੀ ਬਜਾਏ, ਤੁਸੀਂ ਵੀ ਪੁਲਿਸ ਮੁਲਾਜ਼ਮਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਤੁਸੀਂ ਵੀ ਟਰਾਲੀਆਂ ਲੈ ਕੇ ਆਓ, ਕਹੀਆਂ ਲੈ ਕੇ ਆਓ। ਆਪਣਾ ਸਾਂਝਾ ਮਸਲਾ ਵਾ, ਕਬਾਬ 'ਚ ਹੱਡੀ ਨਾ ਬਣੋ ਕੇਰਾਂ। ਬਾਕੀ ਸਾਰੇ ਲੋਕਾਂ ਨੂੰ ਬੇਨਤੀ ਕੀਤੀ ਜਾਂਦੀ ਆ ਵੀ ਜਿਹੜੇ ਜਿਹੜੇ ਲੀਡਰ ਨੇ, ਜਿਹੜੇ ਮੌਜੂਦਾ ਐਮਪੀ ਆ, ਮੌਜੂਦਾ ਐਮਐਲਏ ਆ, ਉਹਨਾਂ ਨੇ ਸਾਡੇ ਵਾਸਤੇ ਕੱਖ ਨਹੀਂ ਕਰਨਾ। ਆਹ ਆਪਣੇ ਬੱਚਿਆਂ ਦੀ ਲੜਾਈ ਆ, ਸਾਨੂੰ ਆਪ ਹੀ ਲੜਾਈ ਲੜਨੀ ਪੈਣੀ ਆ। ਟੀਟੂ ਬਾਣੀਆ ਤੁਹਾਨੂੰ ਬੇਨਤੀ ਕਰਦਾ ਵਾਂ ਵੀ ਹੁੰਮ ਹੁਮਾ ਕੇ ਪੁੱਜੋ ਦੋਸਤੋ। ਬਠਿੰਡੇ ਤੋਂ ਲੋਕੀ ਆ ਰਹੇ ਨੇ, ਯਾਨੀ ਲੁਧਿਆਣੇ ਦਾ, ਯਾਨੀ ਬੁੱਢਾ ਨਾਲਾ ਬੰਦ ਕਰਨ ਵਾਸਤੇ। ਤਾਂ ਲੁਧਿਆਣੇ ਦੇ ਸਮਾਜ ਸੇਵੀਆਂ ਨੂੰ ਵੀ, ਆਮ ਲੋਕਾਂ ਨੂੰ ਬੇਨਤੀ ਕੀਤੀ ਜਾਂਦੀ ਆ ਵੀ ਭਾਈ ਦੱਬ ਕੇ ਤੁਸੀਂ ਵੀ ਆਓ ਕੇਰਾਂ, ਕਿਉਂਕਿ ਜਿਹੜੇ ਲੀਡਰ ਹੈਗੇ ਆ ਉਹਨਾਂ ਦੇ ਵਿੱਚ ਜੋਸ਼ ਘਟ ਚੁੱਕਿਆ ਵਾ ਤੇ ਤੁਹਾਨੂੰ ਪਤਾ ਹੀ ਆ ਵੀ ਨੈਟ ਉਹਨਾਂ ਦਾ ਖਤਮ ਹੋ ਗਿਆ ਵਾ, ਲਾਈਵ ਚੱਲਦਾ ਨਹੀਂ ਕਿਦਾ ਹੁਣ। ਅੱਗੇ ਲਾਈਵ ਹੋ ਕੇ ਮੁੱਦੇ ਬਾਦੇ ਚੁੱਕਦੇ ਰਹਿੰਦੇ ਸੀ ਤੇ ਫੇਰ ਉਹ ਵੀ ਤਾਕਤ ਖਤਮ ਹੋ ਗਈ ਆ ਵੀ ਲੱਤ ਮਾਰ ਕੇ ਡੀਸੀ ਦੇ ਦਫ਼ਤਰ ਅੰਦਰ ਵੜ ਕੇ ਜਾਈਏ, ਉਹ ਵੀ ਗੱਲਾਂ ਖਤਮ ਹੋ ਗਈਆਂ ਨੇ। ਤੇ ਸਾਡੇ ਲੀਡਰ ਜਿਹੜੇ ਹੈਗੇ ਆ, ਉਹ ਯਾਤਰਾ ਕੱਢਦੇ ਫਿਰਦੇ ਆ।
ਯਾਤਰਾ ਨਾਲ ਕੋਈ ਫਾਇਦਾ ਨਹੀਂ ਆ। ਆਹ ਲੋਕਾਂ ਦੇ ਵਿੱਚ ਮੁਸੀਬਤ ਆਉਂਦੀ ਆ, ਜਾਮ ਲੱਗਦੇ ਆ, ਲੋਕਾਂ ਦੇ ਮੁੱਦਿਆਂ ਦੀ ਕੋਈ ਗੱਲ ਨਹੀਂ ਕਰਦੀ। ਬਾਕੀ ਮੈਂ ਆਪਦੇ ਭਰਾ ਰਵਨੀਤ ਬਿੱਟੂ ਨਾਲ ਗੱਲ ਕੀਤੀ ਆ, ਉਹ ਕਹਿੰਦੇ ਪੈਸਾ ਜਿੰਨਾ ਮਰਜ਼ੀ ਮੰਗਾ ਲਾ ਟੀਟੂ ਬਾਣੀਆ, ਤੈਨੂੰ ਕੋਈ ਜਵਾਬ ਨਹੀਂ ਆ। ਬੁੱਢਾ ਨਾਲਾ ਆਮ ਆਦਮੀ ਪਾਰਟੀ ਨੇ ਸਾਫ਼ ਕਰਨਾ ਵਾ, ਭਗਵੰਤ ਮਾਨ ਦੀ ਸਰਕਾਰ ਆ। ਤੇ ਲੋਕੋ, ਚਾਰੋਂ ਪਾਸੋਂ ਘੇਰਾ ਪਾ ਲਓ ਕੇਰਾਂ, ਚਾਰੋਂ ਪਾਸੋਂ ਦੋਸਤੋ ਘੇਰਾ ਪਾ ਲਓ, ਕਿਉਂਕਿ ਆਪਾਂ ਬੁੱਢਾ ਨਾਲਾ ਬੰਦ ਕਰਨਾ ਵਾ, ਚਾਹੇ ਆਪਾਂ ਨੂੰ ਹੋ ਜੇ ਜੇਲ੍ਹ, ਚਾਹੇ ਸਰਕਾਰਾਂ ਲਾਉਣ ਫਾਂਸੀ। ਬਾਹਰ ਨਹੀਂ ਕਹਿੰਦਾ। Thank you, ਮਿਹਰਬਾਨੀ, ਸ਼ੁਕਰੀਆ।